6 ਸਤੰਬਰ ਨੂੰ Kangana Ranaut ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਪਰ punjab ਭਰ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਸ ਫਿਲਮ ਨੂੰ, ਐਮਰਜੈਂਸੀ ਫਿਲਮ ਨੂੰ ਬੰਦ ਕਰਨ ਦੀ, ਬੈਨ ਕਰਨ ਦੀ ਜਿਹੜੀ ਹੈ punjab ਦੇ ਲੋਕ ਗੱਲ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਰ, ਅੱਜ Kangana Ranaut ਦੀ ਫਿਲਮ 6 ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ, punjab ਭਰ ਦੇ ਵਿੱਚ ਉਸ ਦਾ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਫਿਲਮ ਆ ਐਮਰਜੈਂਸੀ, ਜਿਹੜੀ ਫਿਲਮ ਬਣਾਈ ਆ Kangana Ranaut ਨੇ, ਇਹ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਫਿਲਮ ਬਣਾਈ ਜਾ ਰਹੀ ਆ। ਜਿਹੜਾ ਇਹਦਾ ਟ੍ਰੇਲਰ ਆਇਆ, ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨ ਦੀ ਮੰਗ ਕਰਦੇ ਹੋਏ ਦਿਖਾਇਆ ਗਿਆ ਵਾ, ਜਦ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੀ ਜ਼ਬਾਨ ਤੋਂ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀ। ਉਹਨਾਂ ਦੇ ਜਿੰਨੇ ਵੀ ਭਾਸ਼ਣ ਨੇ, ਸਾਰਿਆਂ ਦੇ ਵਿੱਚ ਉਹ ਆਪਣੇ ਵੱਖਰੇ ਦੇਸ਼ ਆਜ਼ਾਦੀ ਦੀ ਗੱਲ ਜ਼ਰੂਰ ਕਰਦੇ ਨੇ। ਉਹਨਾਂ ਦਾ ਜਿਹੜਾ ਸੰਕਲਪ ਆ, ਸਾਨੂੰ ਪਹਿਲੇ ਫਸਟ ਕਲਾਸ ਦੇ ਸ਼ਹਿਰੀ ਹੋਣ ਦੀ ਉਹ ਮੰਗ ਕਰਦੇ ਨੇ, ਪਰ ਉਸ ਫਿਲਮ ਦੇ ਵਿੱਚ ਉਹ ਕਿਹਨੂੰ ਸੰਬੋਧਨ ਕਰਦੇ ਨੇ, ਜਿੱਥੇ ਉਹ ਕਿਹਾ ਗਿਆ ਵਾ ਵੀ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਤੇ ਸਾਨੂੰ ਖਾਲਿਸਤਾਨ, ਜਿਹਦੇ ਅਸੀਂ ਬਿਲਕੁਲ ਅਗੇਂਸਟ ਹਾਂ। ਔਰ ਦੂਸਰਾ, ਉਹਦੇ ਵਿੱਚ ਸਿੱਖ ਨੌਜਵਾਨਾਂ ਨੂੰ ਹਿੰਦੂਆਂ ਵੱਲ ਨੂੰ ਗੋਲੀਆਂ ਕਰਕੇ ਚਲਾਉਂਦੇ ਦਿਖਾਇਆ ਗਿਆ ਵਾ, ਇਹ ਵੀ ਅਤ ਨਿੰਦਣਯੋਗ ਆ। ਇਸ ਗੱਲ ਦੇ ਨਾਲ ਕਿਤੇ ਨਾ ਕਿਤੇ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਕੁੜੱਤਣ ਆਊਗੀ, ਉਹਨਾਂ ਦੇ ਵਿੱਚ ਆਪਸ ਵਿੱਚ ਪਾੜਾ ਵਧੂਗਾ ਤੇ punjab ਨੇ ਕਾਲਾ ਦੌਰ ਦੇਖਿਆ ਹੋਇਆ ਵਾ। ਕਿਤੇ ਨਾ ਕਿਤੇ ਇਹ ਜੇ ਫਿਲਮ ਲੱਗਦੀ ਆ ਤਾਂ ਇਹ ਉਸ ਸਾਨੂੰ ਪਿਛਲੇ ਪੁਰਾਣੇ ਸਮੇਂ ਦੇ ਵਿੱਚ ਕਾਲੇ ਦੌਰ ਦੇ ਵਿੱਚ ਲੈ ਕੇ ਜਾ ਸਕਦੀ ਆ। ਇਸ ਕਰਕੇ ਅਸੀਂ ਇਹਨੂੰ ਚਾਹੁੰਦੇ ਆ ਵੀ ਇਹ ਕਦੇ ਵੀ ਲੱਗਣੀ ਨਹੀਂ ਚਾਹੀਦੀ ਸਿਨੇਮਾ ਘਰ ਦੇ ਵਿੱਚ।
ਲੱਗਦਾ ਨਹੀਂ ਵੀ ਐਕਟਰਾਂ ਨੂੰ, ਕਲਾਕਾਰਾਂ ਨੂੰ ਇਸ ਤਰ੍ਹਾਂ ਦੀਆਂ ਫਿਲਮਾਂ ਨਹੀਂ ਕੱਢਣੀਆਂ ਚਾਹੀਦੀਆਂ, ਵੀ ਇਹ ਤਾਂ ਹੈ ਨਹੀਂ ਵੀ ਨਵਾਂ ਕਲਾਕਾਰ ਆ Kangana Ranaut?
ਬਿਲਕੁਲ, ਦੇਖੋ, ਇਹ ਜਿਹੜੇ ਲੋਕ ਹੁੰਦੇ ਨੇ, ਇਹ ਸਟੇਟ ਦੇ ਸੰਦ ਬਣ ਕੇ ਕੰਮ ਕਰਦੇ ਨੇ। ਜਿਹੜੀ Kangana Ranaut ਆ, ਉਹ ਬੀਜੇਪੀ ਦੀ ਇੱਕ ਐਮਪੀ ਆ। ਇਹ ਉਹਨੂੰ ਦੇਖਣਾ ਚਾਹੀਦਾ ਵੀ ਮੈਂ ਦੇਸ਼ ਦੇ ਵਿੱਚ ਅੱਗ ਲਾ ਰਹੀ ਆ। ਜਿਹੜੀਆਂ ਫਿਲਮਾਂ ਹੁੰਦੀਆਂ ਨੇ, ਉਹ ਇੰਟਰਨੈਟ ਦਾ ਮਾਧਿਅਮ ਹੁੰਦੀਆਂ ਨੇ, ਪਰ ਲੇਕਿਨ ਕਿਤੇ ਨਾ ਕਿਤੇ ਬੀਜੇਪੀ Kangana Ranaut ਦੇ ਰਾਹੀਂ ਦੇਸ਼ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ। ਅੱਜ ਜਿਹੜੇ ਕਾਂਗਰਸੀ ਆਵਾਜ਼ ਨਹੀਂ ਚੁੱਕਦੇ, ਇਸ ਫਿਲਮ ਦੇ ਵਿੱਚ ਸਾਨੂੰ ਖਦਸ਼ਾ ਵਾ ਇੰਦਰਾ ਗਾਂਧੀ ਨੂੰ ਵੀ ਗਲਤ ਕਿਰਦਾਰ ਪੇਸ਼ ਕੀਤਾ ਹੋਇਆ ਹੋਊਗਾ, ਪਰ ਅਸੀਂ ਉਸ ਗੱਲ ਦੀ ਪ੍ਰੋੜਤਾ ਨਹੀਂ ਕਰਦੇ। ਸਾਨੂੰ ਇਹ ਖਦਸ਼ਾ ਵਾ ਵੀ ਇਸ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੋਲ ਕੋਈ ਮਨੁੱਖ ਕਰਦਾ, ਅਸੀਂ ਉਹਦੇ ਅਗੇਂਸਟ ਹਾਂ, ਤੇ ਜਿਹੜਾ ਉਹਨਾਂ ਨੂੰ ਅੱਤਵਾਦੀ ਵੱਖਵਾਦੀ ਕਰਕੇ ਪੇਸ਼ ਕੀਤਾ ਜਾਂਦਾ ਵਾ, ਅਸੀਂ ਉਹਦੇ ਖਿਲਾਫ ਹਾਂ।
ਪਰ ਇਸ ਟਿੱਪਣੀ ਤੋਂ ਬਾਅਦ ਕਿਤੇ ਨਾ ਕਿਤੇ ਬੀਜੇਪੀ ਨੇ ਵੀ ਪਾਸਾ ਵੱਟਿਆ, ਉਹਨਾਂ ਨੇ ਵੀ ਇਸ ਗੱਲ ਤੇ ਕੋਈ ਟਿੱਪਣੀ ਹਾਲੇ ਤੱਕ ਕੀਤੀ ਨਹੀਂ।
ਜੇ ਬੀਜੇਪੀ ਚਾਹੇ ਤਾਂ ਅੱਜ ਉਸ ਫਿਲਮ ਨੂੰ ਬੈਨ ਕਰਵਾ ਸਕਦੀ ਆ, ਪਰ ਅਸਲ ਦੇ ਵਿੱਚ ਇਹ ਰਾਜਨੀਤੀ ਕੀਤੀ ਜਾਂਦੀ ਆ। ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਲੱਗਦਾ ਵਾ ਵੀ ਇਹ ਜਿਹੜੀ ਫਿਲਮ ਆ, ਉਹ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜਾ ਰਿਹਾ। ਤੇ ਅਸੀਂ ਆਪਣੇ ਵੱਲੋਂ ਇਹ ਚੇਤਾਵਨੀ ਕਰਦੇ ਹਾਂ, ਜੋ ਮਰਜ਼ੀ ਹੋਵੇ, ਅਸੀਂ ਇਹ ਫਿਲਮ punjab ਦੇ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਅਸੀਂ ਸਿਨੇਮਾ ਘਰਾਂ ਦੇ ਮੂਹਰੇ ਵੀ ਪ੍ਰੋਟੈਸਟ ਕਰਾਂਗੇ, ਉੱਥੇ ਜਾ ਕੇ ਸਿਨੇਮਿਆਂ ਦੇ ਮੂਹਰੇ, ਟਿਕਟਾਂ ਦੀਆਂ ਖਿੜਕੀਆਂ ਦੇ ਮੂਹਰੇ ਜਾ ਕੇ ਅਸੀਂ ਪਵਾਂਗੇ। ਸਾਨੂੰ ਜੋ ਕਰਨਾ ਪਿਆ ਅਸੀਂ ਕਰਾਂਗੇ, ਪਰ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਵਾਂਗੇ।
ਕਿਸਾਨਾਂ ਬਾਰੇ ਵੀ, ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਸੀ ਉਹਨਾਂ ਬਾਰੇ ਵੀ ਟਿੱਪਣੀ ਕੀਤੀ ਗਈ ਸੀ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ?
ਬਿਲਕੁਲ ਜੀ ਬਿਲਕੁਲ। ਇਸੇ Kangana Ranaut ਨੇ ਸਾਡੀਆਂ ਉੱਥੇ ਬੈਠੀਆਂ ਬੀਬੀਆਂ ਨੂੰ ਕਿਹਾ ਸੀ, 2-200 ਰੁਪਏ ਦੀ ਦਿਹਾੜੀ ਵਾਲੀਆਂ ਲੇਡੀਜ਼ ਆ ਕੇ ਇੱਥੇ ਇਕੱਠੀਆਂ ਹੋਈਆਂ ਬੈਠੀਆਂ ਨੇ। ਮੈਂ ਇਹਦੀ ਔਕਾਤ ਯਾਦ ਕਰਾ ਦੇਣੀ ਚਾਹੁੰਦਾ।
ਜਿਹੜਾ ਹਿਮਾਚਲ ਪ੍ਰਦੇਸ਼ ਆ, ਅਸੀਂ ਜਾਣਦੇ ਆ ਉਹ ਕਿਹੜੇ ਕਿਹੜੇ ਟੁੱਕਰਾਂ ਦੇ ਉੱਤੇ ਪਲਣ ਵਾਲਾ ਪ੍ਰਾਂਤ ਆ। ਇਹਨੂੰ ਉਹ ਗੱਲ ਯਾਦ ਰੱਖਣੀ ਚਾਹੀਦੀ ਆ। ਅੱਜ ਸਾਡੇ ਪੰਜਾਬ ਦੇ ਵਿੱਚ ਲੱਖਾਂ ਹਿਮਾਚਲ ਤੋਂ ਆਏ ਹੋਏ ਲੋਕ ਰੁਜ਼ਗਾਰ ਇੱਥੇ ਕਰਕੇ ਆਪਣੀ ਰੋਟੀ ਕਮਾ ਰਹੇ ਨੇ। ਜੇ ਤੂੰ ਐਮਪੀ ਬਣੀ ਆ ਤਾਂ ਆਪਣੇ ਲੋਕਾਂ ਵਾਸਤੇ ਪਹਿਲਾਂ ਕੰਮ ਕਰਕੇ ਦਿਖਾ, ਫੇਰ ਸਾਨੂੰ ਦੱਸੀ ਅਸੀਂ 200 ਰੁਪਏ ਵਾਲੀਆਂ ਸਾਡੀਆਂ ਲੇਡੀਜ਼ ਨੇ, ਜਾਂ ਅਸੀਂ 500 ਵਾਲਿਆਂ, ਜਾਂ ਅਸੀਂ 5000 ਵਾਲਿਆਂ। ਇਹ ਉਹਦੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਨੂੰ ਕਹਿਣ ਦਾ ਕੌਣ 200 ਕਮਾਉਂਦਾ, ਕੌਣ 500 ਕਮਾਉਂਦਾ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਹੁਣ ਵੱਡੇ ਲੈਵਲ ਤੇ ਪ੍ਰੋਟੈਸਟ ਕੀਤਾ ਜਾਏਗਾ, ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦਿੱਤੀ ਜਾਏਗੀ?
ਨਹੀਂ ਲੱਗਣ ਦਿੱਤੀ ਜਾਵੇਗੀ ਫਿਲਮ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਤੇ ਸੈਂਸਰ ਬੋਰਡ ਨੂੰ, ਤੁਰੰਤ ਇਸ ਫਿਲਮ ਦਾ ਬਾਈਕਾਟ ਕੀਤਾ ਜਾਵੇ, ਇਸ ਫਿਲਮ ਨੂੰ ਰੱਦ ਕੀਤਾ ਜਾਵੇ। ਜੇ ਇਹ ਫਿਲਮ ਲੱਗਦੀ ਆ ਤਾਂ ਇਸ ਦੇ ਨਾਲ ਜਿਹੜਾ ਮਾਹੌਲ ਖਰਾਬ ਹੁੰਦਾ, ਉਹਦਾ ਪ੍ਰਸ਼ਾਸਨ ਜਾਂ ਜਿਹੜਾ ਹੈਗਾ ਸੈਂਸਰ ਬੋਰਡ ਜਾਂ ਜਿਹੜੀ ਬੀਜੇਪੀ ਦੀ ਸਰਕਾਰ ਆ, ਸੈਂਟਰ ਸਰਕਾਰ ਆ, ਉਹ ਇਹਦੇ ਜ਼ਿੰਮੇਵਾਰ ਹੋਣਗੇ।
ਅੱਛਾ, ਕਈ ਲੋਕ ਜਿਹੜੇ ludhiana ਸ਼ਹਿਰ ਦੇ ਵਿੱਚ ਗੱਲ ਕਰੀਏ ਸ਼ਿਵ ਸੈਨਾ ਉਹਨਾਂ ਦੀ, ਤਾਂ ਸਾਰੇ ਇਸ ਫਿਲਮ ਦੀ ਸਮਰਥਨ ਦੇ ਰਹੇ ਆ ਵੀ ਇਹ ਫਿਲਮ ਚੱਲਣੀ ਚਾਹੀਦੀ ਹੈ। ਵੀ ਉਹਨਾਂ ਲੋਕਾਂ ਨੂੰ ਕਿਵੇਂ ਦੇਖਦੇ ਹੋ ਕਿ ਉਹ punjab ਦੇ ਨਾਲ ਰਲ ਕੇ ਨਹੀਂ ਚੱਲਦੇ, punjab ਦੇ ਵਿੱਚ ਰਹਿੰਦੇ ਆ?
ਦੇਖੋ, ਜਿਹੜੀ ਸ਼ਿਵ ਸੈਨਾ ਸਹੀ ਕੰਮ ਕਰਦੀ ਆ, ਉਹ ਕਦੇ ਵੀ ਇਸ ਫਿਲਮ ਨੂੰ ਪ੍ਰਮੋਟ ਨਹੀਂ ਕਰੂਗੀ। ਇਹ ਤੁਹਾਨੂੰ ਪਤਾ, ਮੈਨੂੰ ਵੀ ਪਤਾ, ਮੈਂ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਆ। ਸਿਰਫ ਤੇ ਸਿਰਫ ਜਿਹੜੇ ਲੋਕ ਗਨਮੈਨ ਲੈਣ ਵਾਸਤੇ ਇਹ ਕੰਮ ਕਰਦੇ ਨੇ, ਉਹ ਤਾਂ ਇਹਨੂੰ ਚੰਗਾ ਕਹਿਣਗੇ, ਪਰ ਅਸਲ ਦੇ ਵਿੱਚ ਜਿਹੜਾ ਹਿੰਦੂ ਮਾਈਂਡਡ, ਜਿਹੜਾ punjab ਦਾ ਜਿਹਨੇ ਦਰਦ ਹੰਢਾਇਆ ਹੋਇਆ, ਉਹ ਕਦੇ ਵੀ ਇਸ ਫਿਲਮ ਨੂੰ ਇਹਨੂੰ ਪ੍ਰੋਤਸਾਹਿਤ ਨਹੀਂ ਕਰੂਗਾ। ਉਹ ਕਹੂਗਾ ਵੀ ਇਹ ਫਿਲਮ ਲੱਗਣੀ ਨਹੀਂ ਚਾਹੀਦੀ।
ਅੱਛਾ ਸਰ, ਟ੍ਰੇਲਰ ਤੁਸੀਂ ਦੇਖਿਆ ਹੋਣਾ, ਉਹਦੇ ਵਿੱਚ ਸਾਫ਼ ਤੌਰ ਤੇ ਕੀ ਦਰਸਾਇਆ ਗਿਆ? ਤੁਸੀਂ ਮਤਲਬ ਇੱਕਦਮ ਕਲੀਅਰ ਕੱਟ ਹਿੰਦੂਆਂ ਨੂੰ ਜਾਂ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਉਹਦੇ ਵਿੱਚ ਸਿੱਖ ਨੌਜਵਾਨਾਂ ਨੂੰ ਹਿੰਦੂਆਂ ਵੱਲ ਗੋਲੀਆਂ ਮਾਰਦੇ ਦਿਖਾਇਆ ਗਿਆ ਵਾ, ਜਦ ਕਿ ਉਸ ਸਮੇਂ ਸਰਕਾਰ ਵੱਲੋਂ ਪਲਾਂਟ ਕੀਤੇ ਹੋਏ ਲੋਕ ਇਹ ਕੰਮ ਕਰਦੇ ਸੀ। ਜਿਹੜੇ ਲੋਕ ਪ੍ਰੋਟੈਸਟ ਕਰਦੇ ਸੀ, ਉਹ ਕੋਈ ਇਸ ਤਰ੍ਹਾਂ ਦਾ ਨਹੀਂ ਕਰਦੇ ਸੀ। ਦੂਸਰਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨ ਦਾ ਪੱਖੀ ਹੋਣਾ ਦਿਖਾਇਆ ਗਿਆ ਵਾ। ਸਿੱਧੇ ਤੌਰ ਤੇ ਉਹਦੇ ਵਿੱਚ ਟ੍ਰੇਲਰ ਦੇ ਵਿੱਚ ਬੋਲਿਆ ਜਾਂਦਾ, ਤੁਹਾਨੂੰ ਵੋਟਾਂ ਚਾਹੀਦੀਆਂ ਨੇ ਤੇ ਸਾਨੂੰ ਸੰਤ ਤੇ ਸਾਨੂੰ ਖਾਲਿਸਤਾਨ, ਜਿਹਦੀ ਅਸੀਂ ਵਿਰੋਧਤਾ ਕਰਦੇ ਹਾਂ। ਤੀਸਰਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰੋਲ ਦੇ ਵਿੱਚ ਕਿਸੇ ਵੀ ਮਨੁੱਖ ਵੱਲੋਂ ਕੀਤਾ ਹੋਇਆ ਰੋਲ ਅਸੀਂ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਰੋਲ ਮਾਡਲ ਨੇ, ਅਸੀਂ ਉਹ ਸਾਡੇ ਦਿਲ ਦੇ ਵਿੱਚ ਵੱਸਦੇ ਨੇ। ਸਾਡੇ ਸਿੱਖ ਧਰਮ ਦਾ ਇਹ ਹੁਣ ਤੱਕ ਦਾ ਰਿਹਾ ਸੀ ਜਿਨ੍ਹਾਂ ਨੂੰ ਰੋਲ ਮਾਡਲ ਮੰਨਦੇ ਹਾਂ, ਜਿਨ੍ਹਾਂ ਦੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅਜਾਇਬ ਘਰ ਦੇ ਵਿੱਚ ਚਿੱਤਰ ਲੱਗੇ ਹੋਏ ਨੇ, ਅਸੀਂ ਉਹਨਾਂ ਦਾ ਕਦੇ ਵੀ ਅੱਜ ਤੱਕ ਕਿਸੇ ਨੂੰ ਰੋਲ ਕਰ ਨਹੀਂ ਦਿੱਤਾ। ਅਸੀਂ ਇਸ ਗੱਲ ਦੀ ਵੀ ਸਖਤ ਵਿਰੋਧ ਕਰਦੇ ਹਾਂ। ਇੱਕ ਕੋਈ ਵੀ ਸਿਰ ਦੇ ਤੋਂ ਰੋਡਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੋਲ ਪਲੇ ਕਰੇ, ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
6 ਤਰੀਕ ਦਾ ਕੋਈ ਸੁਨੇਹਾ ਤੁਹਾਡੇ ਵੱਲੋਂ?
ਬਿਲਕੁਲ, 6 ਤਰੀਕ ਨੂੰ ਅਸੀਂ ਪਬਲਿਕ ਨੂੰ ਵੀ ਇਹ ਗੱਲ ਕਹਾਂਗੇ ਵੀ ਇਸ ਫਿਲਮ ਦਾ ਵਿਰੋਧ ਕਰੋ, ਕੋਈ ਵੀ ਉਸ ਫਿਲਮ ਨੂੰ ਦੇਖਣ ਨਾ ਜਾਓ, ਕਿਉਂਕਿ ਇਹ ਜਿਹੜੀ ਫਿਲਮ ਆ ਹਿੰਦੂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਆ।
ਸੋ ਗੱਲਬਾਤ ਕੀਤੀ, ਸਿੱਖ ਕਮਿਊਨਿਟੀ ਐਮਰਜੈਂਸੀ ਫਿਲਮ ਦਾ ਜਿਹੜਾ ਵਿਰੋਧ ਕਰ ਰਹੀ ਹੈ। ਅੱਜ ludhiana ਦੇ ਸੀਪੀ ਦਫ਼ਤਰ ਪਹੁੰਚ ਰਹੇ ਨੇ, ਮੰਗ ਪੱਤਰ ਦੇਣ ਜਾ ਰਹੇ ਨੇ, ਕਿਉਂਕਿ ਲਗਾਤਾਰ punjab ਦੇ ਵਿੱਚ ਐਮਰਜੈਂਸੀ ਫਿਲਮ Kangana Ranaut ਦੀ ਉਸ ਦਾ ਵਿਰੋਧ ਜਿਹੜਾ ਵੈ ਉਹ ਕੀਤਾ ਜਾ ਰਿਹਾ ਹੈ। ਤਾਂ ਪਿੱਛੇ ਦੇਖ ਸਕਦੇ ਹੋ ਨਿਹੰਗ ਫੌਜਾਂ ਵੀ ਮੌਜੂਦ ਨੇ ਜੋ ਇਸ ਫਿਲਮ ਦਾ ਵਿਰੋਧ ਕਰਦੀਆਂ ਨਜ਼ਰ ਆਉਣ। ਤਾਂ nihang singh ਵੀ ਜਿਹੜੇ ਇਸ ਫਿਲਮ ਦਾ ਬਾਈਕਾਟ ਕਰ ਰਹੇ ਨੇ, ਗੱਲਬਾਤ ਕਰਦੇ ਹਾਂ। ਖਾਲਸਾ ਜੀ, ਕਿਵੇਂ ਦੇਖਦੇ ਹੋ ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਐਮਰਜੈਂਸੀ ਫਿਲਮ ਆ ਰਹੀ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈਗੀ ਆ, ਜੋ ਕਿ ਸਾਡੇ ਸੰਤਾਂ ਦੇ ਬਣਾਈ ਹੋਈ ਆ। ਉਹਦੇ ਵਿੱਚ ਡੁਪਲੀਕੇਟ ਸੰਤ ਬਣਾਏ ਗਏ ਹੈਗੇ ਆ। ਉਹਦੇ ਵਿੱਚ ਅਸੀਂ ਇਹਨੂੰ ਕਹਿਣਾ ਚਾਹੁੰਦੇ ਆ ਕੰਗਣਾ ਨੂੰ ਵੀ ਕੰਗਣਾ, ਤੂੰ ਕਿਉਂ ਛੇੜਖਾਨੀਆਂ ਕਰਦੀ ਆ? ਅੱਗੇ ਤੇਰੀ ਚੱਪਲਾਂ, ਅੱਗੇ ਚਪੇੜਾਂ ਪਈਆਂ ਭੁੱਲ ਗਈ ਆ, ਹੁਣ ਜੁੱਤੀਆਂ ਇਹਨੇ ਦੁਬਾਰਾ ਖਾਣੀਆਂ ਨੇ। ਪਰ ਹੈ ਸਾਡੀ ਭੈਣ ਆ, ਕਰਦੀ ਹਰਕਤਾਂ ਗੰਦੀਆਂ ਨੇ, ਇਹ ਮਾੜੀਆਂ ਹਰਕਤਾਂ ਸ਼ਰਾਰਤਾਂ ਕਰਦੀ ਆ। ਇਹਨੂੰ ਕਹਿੰਦੇ ਆ ਬੰਦਿਆਂ ਤਰ੍ਹਾਂ ਬੰਦਿਆਂ ਦੀ ਬਣ ਕੇ ਗੱਲ ਕਰ ਵੀ ਐਵੇਂ ਤੂੰ ਐਵੇਂ ਸਾਡੇ ਜਿਹੜੇ ਸਾਡੇ ਜ਼ਖਮ ਹੈ ਹਰੇ ਕੀਤੇ ਕਰੀ ਜਾਂਦੀ ਆ ਤੂੰ ਮਾੜੀਆਂ ਫਿਲਮਾਂ ਬਣਾ ਬਣਾ ਕੇ। ਮਾੜੀ ਫਿਲਮ ਹੀ ਹੈ ਵੀ ਸਾਡਾ ਜਿਹੜੀ ਫਿਲਮ ਬਣਾਈ, ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਹੋਇਆ, ਸਾਡਾ ਸਾਰਾ ਧਰਮ ਤੋੜਿਆ ਮਰੋੜਿਆ ਪਿਆ। ਹੁਣ ਉਹਦੇ ਵਿੱਚ ਅਟੈਕ ਵੀ ਦਿਖਾਉਣਗੇ ਦਰਬਾਰ ਸਾਹਿਬ ਤੇ, ਅੰਮ੍ਰਿਤਸਰ ਦਰਬਾਰ ਸਾਹਿਬ ਸਾਡੇ ਅਟੈਕ ਹੋਇਆ, ਉਹ ਵੀ ਦਿਖਾਉਣਗੇ, ਦਿਖਾਉਣਗੇ ਨਹੀਂ ਦਿਖਾਉਣਗੇ?
ਫਿਰ ਜ਼ਖਮ ਹਰੇ ਕਰਨਗੇ।
ਉਹ ਬੇਅਦਬੀ ਨਹੀਂ ਹੋਊਗੀ ਸਾਡੀ? ਉਹ ਸਾਡੇ ਜ਼ਖਮਾਂ ਦੇ ਉੱਤੇ ਦਿਲ ਨਹੀਂ, ਜ਼ਖਮ ਦੇ ਉੱਤੇ ਜ਼ਖਮ ਹੋਏ ਹੋਏ ਦਿਲਾਂ ਦੇ ਉੱਤੇ ਨੂਣ ਭੁਰਕ ਰਹੀ ਇਹ ਕੰਗਣਾ। ਤੇ ਕੰਗਣਾ ਨੂੰ ਵਾਰਨਿੰਗ ਇਹੀ ਕਹਿਣਾ ਚਾਹੁੰਦੇ ਆ, ਇਹ ਬੰਦੇ ਬਣ ਜਾ, ਇਹ ਫਿਲਮ ਨਹੀਂ ਚੱਲਣੀ ਚਾਹੀਦੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ, ਇਹ ਤੇ ਵੱਧ ਤੋਂ ਵੱਧ ਭੱਜ ਤੋਂ ਭੱਜ ਬੈਨ ਕਰੋ, ਬੈਨ ਹੋਣਾ ਚਾਹੀਦਾ। ਬਾਕੀ ਸਾਡੇ ਬਾਬਾ ਜੀ ਦੱਸਣਗੇ। ਬਾਬਾ ਜੀ
ਵਾਹਿਗੁਰੂ ਖਾਲਸਾ ਵਾਹਿਗੁਰੂ।
ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਬਾਰ-ਬਾਰ punjab ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ?
ਇਹ ਜਾਣਬੁੱਝ ਕੇ ਹੀ ਹੋ ਰਿਹਾ ਜੀ ਜੋ ਕੁਝ ਵੀ ਹੋ ਰਿਹਾ। ਬਾਕੀ ਇਹ ਫਿਲਮ ਦੀ ਜ਼ਰੂਰਤ ਨਹੀਂ ਸੀ, ਐਵੇਂ ਫਾਲਤੂ ਹੀ ਆ, ਕਿਉਂਕਿ ਪਹਿਲਾਂ ਇਹਦੀਆਂ ਫਿਲਮਾਂ ਕੋਈ ਚੱਲੀਆਂ ਨਹੀਂ ਆ, ਹੁਣ ਜਾਣ ਕੇ ਕੰਟਰੋਵਰਸੀ ਇਹ ਪੈਦਾ ਕਰਨੀ ਚਾਹੁੰਦੀ ਸੀਗੀ। ਬਾਕੀ ਅਸੀਂ ਤਾਂ ਇੱਥੇ ਮਿਲ ਜੁਲ ਕੇ ਰਹਿੰਦੇ ਹਾਂ ਜੀ, ਹਿੰਦੂ ਸਿੱਖ ਭਰਾ ਜਿੰਨੇ ਵੀ ਹੈਗੇ ਆ punjab 'ਚ ਮਿਲ ਜੁਲ ਕੇ ਰਹਿੰਦੇ ਆ, ਭਾਈਚਾਰਾ ਆ ਬਿਲਕੁਲ, ਇੱਕ ਦੂਜੇ ਨਾਲ ਸਾਨੂੰ ਕੰਮ ਪੈਂਦੇ ਆ।
ਭਾਈਚਾਰਾ ਇੱਕ ਹੈ।
ਇਹ ਜਾਣਬੁੱਝ ਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ ਹੈ,
ਤੇ ਲੱਗਦਾ ਨਹੀਂ ਇੱਕ ਇੰਨਾ ਵੱਡਾ ਐਕਟਰ ਤੇ ਇੱਕ ਇੰਨੇ ਵੱਡੇ ਪਦ ਤੇ ਬੈਠਾ ਹੈ, ਐਮਪੀ ਹੈਗਾ, ਤੇ punjab ਦੇ ਬਾਰੇ ਇਸ ਤਰ੍ਹਾਂ ਦੀ ਟਿੱਪਣੀ ਕਰਨਾ, ਉਹਨੂੰ ਕਿਵੇਂ ਦੇਖਦੇ ਹੋ? ਕਿਉਂ punjab ਨੂੰ ਵੱਖ ਦੇਖਦੇ?
ਉਹ ਜਾਣ ਜਾਣ ਕੇ ਹੋ ਰਿਹਾ ਜੀ। ਇਹ ਪਹਿਲੇ ਦਿਨ ਤੋਂ ਇਹਦੇ ਅੰਦਰ ਪੰਜਾਬੀਆਂ ਵਾਸਤੇ ਨਾ, ਸਿੱਖਾਂ ਵਾਸਤੇ ਨਫ਼ਰਤ ਭਰੀ ਹੋਈ ਆ, ਜਿਹੜੀ ਜੱਗ ਜ਼ਾਹਰ ਬਾਰ-ਬਾਰ ਹੁੰਦੀ ਹੈ। ਜਾਣਬੁੱਝ ਕੇ ਹੋ ਰਿਹਾ ਜੀ ਸਾਰਾ ਕੁਝ ਇਹ। ਬਾਕੀ ਸੰਤਾਂ ਦਾ ਰੋਲ ਜਿਹੜਾ ਬੰਦਾ ਕਰ ਰਿਹਾ ਉਹ ਗਲਤ ਗੱਲ ਆ, ਕਿਉਂਕਿ ਸੰਤਾਂ ਦੀ ਜਗ੍ਹਾ ਬਣੀ ਹੋਈ ਆ ਹਰਿਮੰਦਰ ਸਾਹਿਬ 'ਚ, ਤੇ ਇਹ ਹੋਣਾ ਨਹੀਂ ਚਾਹੀਦਾ। ਅਸੀਂ ਚਾਹੁੰਦੇ ਨਹੀਂ ਕੋਈ ਬੰਦਾ ਉਹਨਾਂ ਦਾ ਰੋਲ ਕਰੇ।
ਕਿ nihang singh ਜਥੇਬੰਦੀਆਂ ਉੱਥੇ ਪਹੁੰਚਣਗੀਆਂ ਵੀ ਉਸ ਬੰਦੇ ਦੇ ਵਿਰੁੱਧ ਕਾਰਵਾਈ ਕਰਾਉਣਗੀਆਂ, ਫਿਰ ਕੀ ਕਰੋਗੇ ਫਿਰ?
Nihang singh ਜਥੇਬੰਦੀਆਂ ਸਾਰੀਆਂ ਹੀ ਨਾਲ ਨੇ ਜੀ। ਇਹ ਅਸੀਂ ਇਹ ਫਿਲਮ ਨਹੀਂ ਲੱਗਣ ਦੇਣਾ ਚਾਹੁੰਦੇ, ਨਾ ਹੀ ਲੱਗਣੀ ਚਾਹੀਦੀ ਹੈ।
ਜੈ ਜੀ, ਇਹ ਫਿਲਮ ਚੱਲਣੀ ਨਹੀਂ ਦੇਣੀਗੀ, ਜੋ ਮਰਜ਼ੀ ਹੋ ਜਾਵੇ, ਜਿੱਥੇ ਮਰਜ਼ੀ ਭੱਜ ਲੈ ਕੰਗਣਾ। ਕੰਗਣਾ ਜੇ ਭੱਜ ਕੇ ਖੁੱਡ 'ਚ ਵੀ ਵੜ ਜੂਗੀ ਤਾਂ ਵੀ ਅਸੀਂ ਕੱਢਾਂਗੇ ਉਹਨੂੰ ਪਾਣੀ ਪਾ ਪਾ ਕੇ। ਇਹ ਜਿਹੜੀ ਫਿਲਮ ਹੈਗੀ ਆ ਚੱਲਣ ਦੇਣੀ ਨਹੀਂ ਅਸੀਂ, ਜੋ ਮਰਜ਼ੀ ਹੋ ਜਾਏ, ਸਾਨੂੰ ਭੈਣ ਵਿਰੋਧ ਕਰਨਾ ਪਵੇ। ਜੇ ਫਿਲਮ ਲੱਗ ਗਈ ਕਿਸੇ ਸਿਨੇਮੇ ਦੇ ਵਿੱਚ, ਉਹ ਸਿਨੇਮੇ ਵਾਲਾ ਆਪਣਾ ਆਪ ਜ਼ਿੰਮੇਦਾਰ ਹੋਊਗਾ, ਆਪਣੇ ਮਾਹੌਲ ਜਿਹੜਾ ਸਿਨੇਮਾ ਉਹਦਾ ਹਾਲ ਹੈਗਾ, ਹਾਂ ਥੀਏਟਰ ਦਾ। ਤੇ ਨਹੀਂ ਤਾਂ ਅਸੀਂ ਤੋੜ ਭੰਨ ਜ਼ਰੂਰ ਕਰਾਂਗੇ। ਬੇਨਤੀ ਹੈ ਸਾਡੀ ਵੀ ਇਹ ਫਿਲਮ ਨਾ ਲੱਗੀ ਜਾਵੇ। ਇਹ ਕੰਗਣਾ ਜਿਹੜੀ ਹੈਗੀ ਆ ਸਾਡੇ ਦਿਲਾਂ ਦੇ ਉੱਤੇ ਸੁਰਾਖ ਕਰਕੇ, ਜ਼ਖਮ ਕਰਕੇ, ਉੱਤੇ ਨਮਕ ਛਿੜਕਦੀ, ਮਿਰਚਾਂ ਛਿੜਕਦੀ ਆ, ਸਾਡੀ ਸਿੱਖੀ ਕੌਮ ਨੂੰ ਕਲੰਕ ਲਾਉਣਾ ਚਾਹੁੰਦੀ ਆ। ਇਹਨੂੰ ਹਜੇ ਚੱਪਲਾਂ ਚਪੇੜਾਂ ਪਈਆਂ ਭੁੱਲ ਗਈਆਂ ਨੇ, ਤੇ ਜਿਹੜਾ ਦੂਜਾ ਦੁਬਾਰਾ ਫਿਰ ਚਪੇੜਾਂ ਖਾਣ ਦੀ ਗੱਲਬਾਤ ਕਰਦੀ।
ਅੱਛਾ, ਬੀਜੇਪੀ ਨੂੰ ਕੀ ਕਹੋਗੇ? ਬੀਜੇਪੀ ਦਾ ਇੱਕ ਮੰਨਿਆ ਨੁਮਾਇੰਦਾ ਵੀ ਹੈਗਾ Kangana Ranaut.
ਇਹੀ ਤਾਂ ਕਹਿੰਦੇ ਆ ਵੀ ਬੀਜੇਪੀ ਅੱਗੇ ਸਾਡੇ ਸਿੱਖਾਂ ਤੋਂ ਲੱਗਦੀ ਪਈ ਹੈਗੀ ਆ, ਲੱਗਦੀ ਵੀ ਪਈ ਆ। ਹੁਣ ਸਾਡੇ ਬੰਦੀ ਸਿੰਘ ਛੱਡੇ, ਉਹ ਨਹੀਂ ਛੱਡੇ ਗਏ। ਬੰਦੀ ਸਿੰਘਾਂ ਦੀ ਫਿਲਮ ਬਣੀ ਅੱਗੇ ਸਾਡੀ, ਉਹ ਨਹੀਂ ਚੱਲਣ ਦੀ, ਉਹ ਤੇ ਕਿਉਂ ਨਹੀਂ ਬੈਨ ਕੀਤਾ? ਉਹ ਵੀ ਚੱਲਣੀਆਂ ਚਾਹੀਦੀਆਂ ਨੇ, ਉਹ ਬੰਦ ਕੀਤੀਆਂ ਪਈਆਂ ਨੇ ਸਾਡੀਆਂ ਫਿਲਮਾਂ। ਤੇ ਬਾਕੀ ਜਿਹੜੀਆਂ ਸਾਡੀਆਂ ਧਾਰਮਿਕ ਫਿਲਮਾਂ ਚੱਲਦੀਆਂ ਨੇ, ਜਿਹੜੀਆਂ ਸਾਡੀਆਂ ਵਧੀਆ ਫਿਲਮਾਂ ਨੇ, ਉਹ ਸਾਰੀਆਂ ਬੈਨ। ਇਹਦੀ ਫਿਲਮ ਕਿੱਦਾਂ ਚੱਲ ਜੂ?
6 ਤਰੀਕ ਦੀ ਕੀ ਅਪੀਲ ਹੈ ਤੁਹਾਡੀ ਲੋਕ?
6 ਤਰੀਕ ਨੂੰ ਅਸੀਂ ਪੂਰਾ ਵਿਰੋਧ ਕਰਾਂਗੇ ਫਿਲਮ ਦਾ। ਜੇ ਲੱਗੂਗੀ ਤਾਂ ਜਿਹੜੇ ਸਿਨੇਮੇ ਵਾਲੇ ਨੇ ਲਾਈ ਉਹਦਾ ਵਿਰੋਧ ਕਰਾਂਗੇ ਜ਼ਰੂਰ। ਪਬਲਿਕ ਨੂੰ ਵੀ, ਸਰਕਾਰ ਨੂੰ ਵੀ ਬੇਨਤੀ ਆ ਵੀ ਹੱਥ ਜੋੜ ਕੇ ਫਿਲਮ ਨਹੀਂ ਲੱਗਣੀ ਚਾਹੀਦੀ, ਮਾਹੌਲ ਖਰਾਬ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।